ਜੇ ਤਾਂ ਦੋਸਤੋ ਹੋ ਗਈ ਤਾਂ 11.75 ਤੇ ਜੇ ਨਾ ਹੋਈ ਤਾਂ ਫਿਰ 9 2 11। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi. ਦੋਸਤੋ, ਮੈਂ ਬੀਜਣ ਲੱਗਿਆ ਪਨੀਰੀ। ਦੋਸਤੋ, ਮੇਰਾ ਪਨੀਰੀ ਬੀਜਣ ਦਾ ਵੀ ਤਰੀਕਾ ਵੱਖਰਾ ਤੇ ਮੇਰੇ ਮਗਰ ਤਾਂ ਬਿਲਕੁਲ ਵੀ ਨਾ ਲੱਗਿਆ ਜੇ, ਤੁਸੀਂ ਆਪਦੀ ਮਰਜ਼ੀ ਕਰਨੀ, ਪਰ ਮੈਂ ਕਿਵੇਂ ਬੀਜ ਰਿਹਾ ਪਨੀਰੀ ਉਹ ਤੁਸੀਂ ਦੇਖਣੀ ਆ ਤਾਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਜੀ। ਤਾਂ ਦੋਸਤੋ, ਥਾਂ ਥੂੰ ਆਪਾਂ ਬਣਾ ਗਏ ਸੀ, ਆਹ ਦੇਖ ਸਕਦੇ ਜੀ ਤੁਸੀਂ। ਪਹਿਲਾਂ ਮਾਰੇ ਹਲ, ਉਸ ਤੋਂ ਬਾਅਦ ਮਾਰੇ ਕੰਪਿਊਟਰ ਕਰਾਇਆ ਤੇ ਉਸ ਤੋਂ ਬਾਅਦ ਵੱਟਾਂ ਮੈਂ ਇੱਧਰ ਪਾ ਗਿਆ ਸੀਗਾ। 8 ਤੋਂ 10 ਮਰਲੇ ਥਾਂ, ਪਰ 8 ਮਰਲੇ ਆਪਾਂ ਪਨੀਰੀ ਬੀਜਾਂਗੇ। ਤੇ ਬੀਜ ਦੋਸਤੋ ਮੈਂ ਕਿਹੜਾ ਬੀਜਣ ਜਾ ਰਿਹਾ? pb 1401 ਮੁੱਛਲ। pb 1401 ਮੁੱਛਲ ਦੋਸਤੋ ਬੀਜ ਬੀਜਣ ਜਾ ਰਿਹਾ। ਸ਼ਕਤੀਵਰਧਕ ਦਾ ਬਿੱਲ ਪੱਕਾ ਘਰੇ ਆ ਜੀ। 950 ਦੀ ਇੱਕ ਥੈਲੀ ਪਈ ਆ, ਨਾਲ ਇਹਨਾਂ ਨੇ ਦਵਾਈ ਦਿੱਤੀ ਆ, ਉਹ ਘਰੇ ਰੱਖ ਆਇਆ ਮੈਂ, ਜਿਹੜੀ ਕਿ ਜਦੋਂ ਪਨੀਰੀ ਉੱਗੀ 7 ਦਿਨਾਂ ਬਾਅਦ ਕਰਨੀ ਆ, ਉਸ ਤੋਂ ਬਾਅਦ ਲਾਸਟ ਦੇ 7 ਦਿਨਾਂ ਰਹਿੰਦਿਆਂ ਕਰਨੀ ਹੈ। ਦੋਸਤੋ, ਲੋਕ ਤਾਂ DAP ਪਾਉਂਦੇ ਤੇ ਮੈਂ ਲੋਲਾ ਆਹ ਦੇਖੋ ਜੀ ਯੂਰੀਆ ਲਿਆਇਆ, ਕਿਉਂਕਿ ਮੈਂ ਦੋਸਤੋ ਯੂਰੀਆ ਪਾ ਕੇ ਉਸ ਤੋਂ ਬਾਅਦ ਬੀਜ ਪਾ ਕੇ ਤੇ ਜੰਦਰਾਲੀ ਮੇਰੀ ਉਹ ਮੱਕੀ 'ਚ ਪਈ ਆ, ਉਹ ਚੱਕ ਕੇ ਲਿਆ ਕੇ ਫੇਰ ਕੇ ਉਸ ਤੋਂ ਬਾਅਦ ਲਾ ਦੇਣਾ ਪਾਣੀ। ਵੀਡੀਓ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ ਤੇ ਕਰਦੇ ਆ ਜੀ ਕੰਮ ਸਟਾਰਟ। ਲੈ ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਭਾਗ ਲਾਵੀਂ। ਦੋਸਤੋ, ਸਭ ਤੋਂ ਪਹਿਲਾਂ ਪਾ ਰਹੇ ਆਪਾਂ ਯੂਰੀਆ। ਲੋ ਵੀ ਚੋਬਰੋ, ਸਭ ਤੋਂ ਪਹਿਲਾਂ ਦੋ ਥੈਲੀਆਂ ਇਹਦੇ ਵਿੱਚ ਪਾਵਾਂਗੇ। ਇੱਕ ਦਾ ਛੱਟਾ ਐਂ ਨੂੰ ਦੇਵਾਂਗੇ ਤੇ ਇੱਕ ਦਾ ਛੱਟਾ ਐਂ ਨੂੰ ਦੇਵਾਂਗੇ, ਦੋ ਦੋ ਥੈਲੀਆਂ ਕਰਕੇ, ਠੀਕ ਹੈ ਜੀ। ਇਹਨੂੰ ਲਈਏ ਭਰ, ਕੈਂਚੀ ਲਿਆਉਣੀ ਭੁੱਲ ਗਿਆ। ਚੱਕੋ ਜੀ, ਇਹ ਆ ਪੀਬੀ ਮੁੱਛਲ ਦਾ ਬੀ ਵਿਖਾਉਣਾ ਮੈਂ ਤੁਹਾਨੂੰ, ਸ਼ਕਤੀਵਰਧਕ ਬੀ। ਕੋਈ ਯਾਰ ਕਿ ਦਵਾਈ ਦੂਈ ਨਹੀਂ ਲਾਈ ਮੈਂ, ਆਪਾਂ ਦਵਾਈ ਦੂਈ ਨਹੀਂ ਲਾਈ ਭਰਾਵਾ, ਟਾਈਮ ਹੀ ਨਹੀਂ ਲੱਗਿਆ। 12 63 ਲਾਉਣੀ ਸੀ, ਪਰ ਕਈ ਵੀਰ ਸਿਆਣੇ ਕਹਿੰਦੇ ਵੀਰ ਜੇਕਰ ਤੂੰ 12 63 ਲਾਤੀ ਤੇ ਪਨੀਰੀ ਘੱਟੋ ਘੱਟ 2 ਦਿਨ ਲੇਟ ਨਿਕਲੂਗੀ। ਫਿਰ ਮੈਂ ਆਖਿਆ ਇਹ ਚੰਗਾ ਯਾਰ ਉੱਤੇ ਆਪਾਂ ਬਾਅਦ ਚ ਹੀ ਛਿੜਕ ਦਾਂਗੇ ਹਨਾ, ਦੋ ਤਿੰਨ 12 63 ਦੀਆਂ ਕਰ ਦਾਂਗੇ, ਬਾਕੀ ਇਹਨਾਂ ਨੇ ਫੰਗੀਸਾਈਡ ਦਿੱਤਾ ਹੀ ਹੋਇਆ। ਤਾਂ ਦੋਸਤੋ ਬੀ ਹੈਗਾ ਜੀ ਆਪਣੇ ਕੋਲੇ 16 ਕਿਲੋ, 8 8 16 ਕਿਲੋ ਤੇ 8 ਮਰਲੇ ਬੀਜਣੇ ਆ ਤੇ ਲਾ ਲਓ ਤੁਸੀਂ 2 ਕਿਲੋ ਬੀ ਇੱਕ ਮਰਲੇ 'ਚ ਪਾਉ। ਲੈ ਵੀ ਚੋਬਰੋ, ਬੀ ਬੂ ਦਿੱਤਾ ਖਿਲਾਰ ਆਪਾਂ ਤੇ ਆਹ ਪਏ ਪੈਕਟ ਇੱਥੇ ਰੱਖਤੇ ਸਾਂਭ ਕੇ, ਕਿਉਂਕਿ ਇਹਨਾਂ ਤੇ ਨਾ ਇੱਕ ਮਾਰਕਾ ਹੁੰਦਾ, ਕੱਲ੍ਹ ਨੂੰ ਕਈ ਵਾਰਾਂ ਬੀ ਡੁਪਲੀਕੇਟ ਆ ਜੇ। ਆਹ ਵੇਖੋ ਜੀ, ਆਹ ਮਾਰਕਾ ਨਾ ਇਹ ਸੰਭਾਲ ਕੇ ਰੱਖਣਾ ਪੈਂਦਾ, ਠੀਕ ਹੈ ਕਿ ਨਹੀਂ? ਵੀ ਆ ਦਿੱਤਾ ਰੀ ਨਾਲ ਬਿੱਲ ਦਿੱਤਾ, ਪਰ ਇਹ ਮਾਰਕਾ ਗਵਾਚਣਾ ਨਹੀਂ ਚਾਹੀਦਾ। ਜੇ ਬਾਈ ਦੇ ਵੇ ਬੀਜ 'ਚ ਕੋਈ ਕਮੀ ਆਵੇ ਤੇ ਇਹ ਵਿਖਾ ਕੇ ਆਪਾਂ ਉਹਨਾਂ ਤੇ ਪਰਚਾ ਕੇਸ ਬਹੁਤ ਕੁਝ ਹੋ ਸਕਦਾ ਜਿਹੜਾ ਆਪਾਂ ਕਰ ਸਕਦੇ ਹਾਂ। ਤਾਂ ਦੋਸਤੋ, ਇਸ ਵਕਤ ਆਪਾਂ ਹੁਣ ਚੱਲੇ ਹਾਂ, ਪਾਣੀ ਆਪਾਂ ਨੂੰ ਮਿਲਿਆ ਕਿਸੇ ਸੱਜਣ ਮਿੱਤਰ ਦਾ ਤੇ ਉਹ ਲਿਆ ਕੇ ਇੱਥੋਂ ਦੀ ਐਂਟਰ ਕਰ ਦੇਣਾ। ਤੇ ਬਾਕੀ ਮੈਂ ਇੱਕ ਵਾਰ ਫੇਰ ਕਹਿ ਦਿੰਦਾ ਵੀ ਆਪਣੇ ਤਰੀਕੇ ਨਾਲ ਤਾਂ ਪਨੀਰੀ ਬੀਜਿਆ ਜੇ ਨਾ ਦੋਸਤੋ, ਨਾ ਅਸੀਂ ਪਾਉਣੇ ਰੂੜੀ, ਕੁਛ ਨਹੀਂ ਪਾਉਂਦੇ। ਆ ਵੇਖੋ ਜੀ, ਸੁੱਕਾ ਬੀਜ ਖਿਲਾਰਿਆ, ਇੱਥੇ ਮਾਰਾਂਗੇ ਕੰਘੀ, ਉੱਥੋਂ ਲਿਆ ਕੇ ਕੰਘੀ ਮਾਰਾਂਗੇ। ਪਹਿਲਾਂ ਲਿਆਉਣੇ ਪਾਣੀ ਛੱਡ ਕੇ ਨਾਲ ਦੀ ਨਾਲ ਕੰਘੀ ਮਾਰੀ ਜਾਵਾਂਗੇ।
ਤੇ ਬਸ ਕੋਈ ਰੂੜੀ ਨਹੀਂ, ਕੋਈ ਕੁਛ ਨਹੀਂ ਪਾਉਂਦੇ ਅਸੀਂ, ਐਂ ਹੀ ਉੱਗ ਪੈਣੀ ਆ 3-4 ਦਿਨਾਂ ਬਾਅਦ। ਅਸੀਂ ਹਰ ਸਾਲ ਇਦਾਂ ਹੀ ਬੀਜਦੇ। ਕਿਵੇਂ? DAP ਕੁਛ ਨਹੀਂ ਪਾਉਣਾ। ਮੁੱਛਲ ਨੂੰ DAP ਪਾਈ ਦੀ ਉੱਤੋਂ, ਸਪਰੇਅ ਕਰੀ ਦੀ ਆ। DAP ਥੱਲੇ ਪਾਉਣ ਦਾ, ਆਹ ਯੂਰੀਆ ਪਾਈ ਆ ਥੱਲੇ ਥੋੜ੍ਹੀ ਜਿਹੀ, ਤਾਂ ਜੋ ਛੇਤੀ ਨਿਕਲ ਆਵੇ। ਮੁੱਛਲ ਹਮੇਸ਼ਾ 3-4 ਦਿਨ, 5 ਦਿਨ ਲੇਟ ਨਿਕਲਦੀ ਆ। ਪਾਣੀ ਛੱਡਣ ਆਏ ਆ ਹੁਣ। ਇਹ ਤਾਂ ਪਤਾ ਨਹੀਂ ਵਾਰੀ ਕਿਹਦੀ, ਪਰ ਐਂ ਨਾ ਵੀ ਪਾਣੀ ਮੈਨੂੰ ਲੱਗਦਾ ਵੀ ਕਿਸੇ ਨੇ ਪਿੱਛੇ ਬੰਨ੍ਹ ਲਿਆ ਤੇ ਥੋੜ੍ਹਾ ਜਿਹਾ ਆਉਂਦਾ ਪਿਆ ਨਿਕਾਲ। ਤੇ ਦੂਜੀ ਗੱਲ ਦੋਸਤੋ, ਪਨੀਰੀ ਬੀਜੋ ਸ਼ਾਮ ਨੂੰ, ਪਾਣੀ ਲਾਓ ਸ਼ਾਮ ਨੂੰ। ਜੇਕਰ ਤੁਸੀਂ ਸੁਬਾਹ ਪਾਣੀ ਲਾਇਆ ਤੇ ਪਾਣੀ ਜਾਂਦਾ ਤਪ ਤੇ ਬੀਜ ਜਾਂਦਾ ਸੜ ਤੇ ਪਨੀਰੀ ਨਹੀਂ ਹੁੰਦੀ। ਤੇ ਮੇਰਾ ਵੀਰ ਇਸ ਗੱਲ ਦਾ ਖਾਸ ਧਿਆਨ ਰੱਖਣਾ। ਲਓ ਵੀ ਚੋਬਰੋ, ਪਾਣੀ ਤਾਂ ਆਉਂਦਾ, ਪਾਣੀ ਆਉਂਦਾ। ਪਾਣੀ ਤਾਂ ਦਿੱਤਾ ਛੱਡ, ਪਰ ਪਾਣੀ ਆ ਗਿਆ ਹਨਾ। ਲਓ ਵੀ ਚੋਬਰੋ, ਤਾਇਆ ਆ ਗਿਆ ਹੈਲਪ ਕਰਾਉਣ ਤੇ ਪਾਣੀ ਅਜੇ ਤੱਕ ਆਇਆ ਨਹੀਂ। ਕਮਾਲ ਹੋ ਗਈ ਯਾਰ, ਦੱਸ ਹੈਂ। ਲਓ ਵੀ ਚੜ੍ਹ ਗਿਆ, ਚੜ੍ਹ ਗਿਆ, ਚੜ੍ਹੀ ਜਾਂਦਾ ਪਾਣੀ। ਆ ਵੇਖੋ ਜੀ, ਇਹ ਡਿੱਗੀ ਦਾ ਸੁੱਖ ਸੱਜਣੋ। ਚੋਬਰੋ ਲੱਗ ਗਿਆ ਪੈਣ ਆਪਣੇ, ਪਾਣੀ ਆ ਗਿਆ। ਮੈਨੂੰ ਲੱਗਦਾ ਵੀ ਸੁੱਖ ਸੁੱਖਾਂ ਨਾਲ ਜਾਊਗਾ ਭਾਰੀ। ਤੇ ਆਪਾਂ ਇੱਕ ਵਾਰ ਖਿੱਚ ਗਏ ਹਨਾ ਤਾਇਆ, ਤਾਏ ਤੋਂ ਨਿਬੜਦਾ ਨਹੀਂ ਦੀਂਹਦਾ। ਚੱਲ ਵੀ ਲੈ ਤਾਇਆ ਮੈਨੂੰ। ਮਿੱਤਰੋ, ਫਾਈਨਲੀ ਆਪਾਂ PB 1401 ਮੁੱਛਲ ਬੀਜ ਦਿੱਤੀ ਆ, ਸ਼ਕਤੀਵਰਧਕ ਦਾ ਬੀਜ ਸੀ। ਤੇ ਦੋਸਤੋ, ਮੇਰੇ ਮਗਰ ਤਾਂ ਭੋਰਾ ਵੀ ਨਾ ਲੱਗਿਆ ਜੇ, ਕਿਉਂਕਿ ਆਪਣੀ ਮਰਜ਼ੀ ਨਾਲ ਪਨੀਰੀ ਬੀਜਿਆ ਜੇ ਤੁਸੀਂ, ਮੇਰੇ ਮਗਰ ਨਹੀਂ ਲੱਗਣਾ, ਕਿਉਂਕਿ ਮੈਂ ਤਾਂ ਨਾ ਪੁੱਠੇ ਪੰਗੇ ਲੈਂਦਾ ਹੀ ਰਹਿਣਾ। ਰਹੀ ਗੱਲ ਦੋਸਤੋ ਮੁੱਛਲ ਲਾਉਣ ਦੀ, ਮੁੱਛਲ ਤੁਸੀਂ ਤਾਂ ਲਾਉਣੀ ਆ ਜੇਕਰ ਤੁਹਾਡੇ ਤੋਂ ਹੋਵੇ, ਕਿਉਂਕਿ ਦੋਸਤੋ ਮੁੱਛਲ ਲਾਉਣ ਵਾਸਤੇ ਜਿਗਰਾ ਵੱਡਾ ਤੇ ਪੈਸੇ ਖੁੱਲ੍ਹੇ ਰੱਖਣੇ ਪੈਂਦੇ ਜੇਬ 'ਚ। ਇਹ ਨਹੀਂ ਵੇਖਣਾ ਪੈਂਦਾ ਵੀ ਆਹ ਦਵਾਈ ਕਿੰਨੇ ਨੂੰ ਆਊਗੀ ਤੇ ਆਹ ਦਵਾਈ ਕਿੰਨੇ ਨੂੰ ਆਊਗੀ। ਮੁੱਛਲ ਮੁੱਛਾਂ ਖੜ੍ਹੀਆਂ ਕਰਾ ਵੀ ਸਕਦੀ ਆ ਤੇ ਮਿੱਟੀ ਪਲੀਤ ਵੀ ਕਰਾ ਸਕਦੀ ਆ। ਜੇ ਤਾਂ ਦੋਸਤੋ ਹੋ ਗਈ ਤਾਂ ਪੌਂ 12, ਤੇ ਜੇ ਨਾ ਹੋਈ ਤਾਂ ਫਿਰ 9 ਤੋਂ 11। ਤਾਂ ਆਪਦੇ ਰਿਸਕ ਤੇ ਲਾਇਆ ਜੇ, ਆਪਣੇ ਮਗਰ ਲੱਗਿਆ ਨਹੀਂ ਆ, ਆਪਣੇ ਮਗਰ ਲੱਗਿਆ ਜੇ ਨਾ। ਉਹ ਵੇਖ ਲਓ ਜੀ, ਪਾਣੀ ਲੱਗਿਆ। ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਬੀਜਦੇ ਆ। ਕੈਨ ਨਾਲ ਲਿਆਂਦਾ ਸੀ, ਜਿੰਦਰਾਲੀ ਆ, ਨਾਲ ਕਹੀ ਆ ਤੇ ਨਾਲ ਹੀ ਆ ਬੀ ਆ। ਬਾਕੀ ਤੁਸੀਂ ਦੱਸੋ ਦੋਸਤੋ, ਤੁਹਾਡਾ ਕੀ ਕਹਿਣਾ? ਤਾਂ ਦੋਸਤੋ, ਇਦਾਂ ਬੀ ਦਿਖਦਾ ਹੀ ਰਹਿੰਦਾ, ਤੁਸੀਂ ਦੇਖ ਸਕਦੇ ਜੇ, ਠੀਕ ਹੈ ਜੀ। ਤੇ ਜਦੋਂ 2 ਕੁ ਦਿਨ ਹੋ ਗਏ, ਉਦੋਂ ਪੱਟ ਕੇ ਮਿੱਟੀ ਪਤਲੀ ਪਤਲੀ ਉੱਤੇ ਖਿਲਾਰਾਂਗੇ ਜੇ ਲੋੜ ਪਈ ਤਾਂ, ਪਤਲੀ ਪਤਲੀ ਮਿੱਟੀ। ਯੂਰੀਆ ਥੱਲੇ ਪਾਈ ਆ, DAP ਪਾਈ ਨਹੀਂ, DAP ਪਾਵਾਂਗੇ ਤੀਜੇ ਪਾਣੀ 'ਚ। ਬਾਕੀ ਪਾਣੀ ਲੱਗੀ ਜਾਂਦਾ।